ਸਵਾਗਤ ਹੈ ਜੀ Punjabi Jagran ਦੇ YouTube channel ਤੇ, ਮੈਂ ਹਾਂ ਰਮੇਸ਼। ਪੰਜਾਬ ਦੇ ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਬੁੱਧਵਾਰ ਸਵੇਰੇ Morinda ਸ਼ਹਿਰ ਦਾ ਅਚਾਨਕ ਦੌਰਾ ਕੀਤਾ। ਇਸ ਮੌਕੇ ਬਹੁਤ ਸਾਰੇ ਸ਼ਹਿਰ ਵਾਸੀਆਂ ਵੱਲੋਂ ਸੀਵਰੇਜ ਬੋਰਡ ਦੇ ਅਧਿਕਾਰੀਆਂ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ ਦੀਆਂ ਖੁੱਲ੍ਹ ਕੇ ਸ਼ਿਕਾਇਤਾਂ ਕੀਤੀਆਂ ਗਈਆਂ। ਇੱਥੋਂ ਤੱਕ ਕਿ ਕੌਂਸਲਰਾਂ ਨੇ ਵੀ ਇਹਨਾਂ ਸ਼ਿਕਾਇਤਾਂ ਸੰਬੰਧੀ ਹਾਮੀ ਭਰੀ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਨੇ ਕਿਹਾ।
ਦੇ ਹਾਲਾਤ ਲੱਗੇ ਤੁਹਾਨੂੰ ਕਿਵੇਂ ਦੇ?
ਜੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸਾਡੇ ਤੁਸੀਂ ਪ੍ਰੈਸ ਵੀਰ ਹੋ, ਸਾਡੇ ਸੋਸ਼ਲ ਮੀਡੀਆ ਤੋਂ ਪ੍ਰਿੰਟ ਮੀਡੀਆ ਪਹੁੰਚੇ ਹੋ ਤੇ ਤਕਰੀਬਨ ਅਸੀਂ ਹਰੇਕ ਹਫਤੇ ਦੋ ਜਾਂ ਤਿੰਨ ਕਾਰਪੋਰੇਸ਼ਨ ਜਾਂ ਕਮੇਟੀ ਅਸੀਂ ਵਿਜ਼ਿਟ ਕਰੀਦੀ ਹੈ ਤੇ ਉਸੇ ਰੂਟੀਨ ਇੰਸਪੈਕਸ਼ਨ ਜਾਂ ਵਿਜ਼ਿਟ ਦੇ ਮੁਤਾਬਕ ਅਸੀਂ ਅੱਜ Morinda ਪਹੁੰਚੇ ਸੀ। ਐਮਐਲਏ ਸਾਹਿਬ ਨੇ ਸਾਨੂੰ ਬੜੀ ਰਿਕੁਐਸਟ ਕੀਤੀ ਕਿ ਕਹਿੰਦੇ ਤੁਸੀਂ ਸਾਡੇ ਹਲਕੇ 'ਚ ਵੀ ਇੱਕ ਵਾਰ ਜ਼ਰੂਰ ਆਓ ਤੇ ਜੋ ਹਾਲਾਤ ਦੇਖੇ ਨੇ ਮੈਂ, ਉਹ ਤੁਹਾਡੇ ਅੱਖਾਂ ਦੇ ਸਾਹਮਣੇ ਨੇ, ਉਹ ਲਾਈਵ ਨੇ। ਬੜੇ ਮਾੜੇ ਹਾਲਾਤ ਨੇ। ਤਕਰੀਬਨ ਕਹਿੰਦੇ ਕਿ 2-2.5 ਸਾਲ ਤੋਂ ਜਿਹੜਾ ਹੈਗਾ ਪਾਣੀ ਜਿਹੜਾ ਸੜਕਾਂ ਤੇ ਹੈਗਾ, ਸੀਵਰ ਦਾ ਕੰਮ ਜਿਹੜਾ ਹੈਗਾ ਉਹ ਬੜਾ ਤਰਸਯੋਗ ਹੈਗਾ ਉਹ। ਤੇ ਮੈਂ ਸਾਡੇ ਨਾਲ ਪੂਰੀ ਟੀਮ, ਸਾਡੇ ਨਾਲ ਸੀਵਰ ਡਿਪਾਰਟਮੈਂਟ ਦੀ, ਸਾਡੇ ਈਓ ਸਾਹਿਬ, ਸਾਡੇ ਜਿੰਨੇ ਵੀ ਡਿਪਾਰਟਮੈਂਟ ਕਮੇਟੀ ਦੇ ਸਾਰੇ ਪ੍ਰਸ਼ਾਸਨ ਦੇ ਸਾਡੇ ਅਧਿਕਾਰੀ ਨਾਲ ਹੈਗੇ ਤੇ ਮੈਂ ਸਖਤ ਹਦਾਇਤਾਂ 'ਚ ਮੈਂ ਸੀਵਰ ਡਿਪਾਰਟਮੈਂਟ ਨੂੰ ਇੱਕ ਮਹੀਨੇ ਦਾ ਸਮਾਂ ਦੇ ਦਿੱਤਾ। 20 ਦਿਨ ਦਾ ਸਮਾਂ ਮੰਗਦੇ ਸੀ, ਮੈਂ ਕਿਹਾ ਤੁਸੀਂ 10 ਦਿਨ ਫਾਲਤੂ ਲੈ ਲਓ, ਸਾਡਾ ਇੱਕ ਮਹੀਨਾ ਸਮਾਂ ਲੈ ਲਓ। ਜੋ ਅੱਜ ਮੈਂ ਦੇਖਿਆ, ਇਦਾਂ ਦੇ ਹਾਲਾਤ ਮੈਨੂੰ ਦੁਬਾਰਾ ਦੇਖਣੇ ਨਹੀਂ ਚਾਹੀਦੇ। ਮੈਂ ਮਹੀਨੇ ਬਾਅਦ ਦੁਬਾਰਾ ਆਉਂਗਾ। ਜਿਹੜੇ ਸਾਡੇ ਈਓ ਸੀਗੇ, ਉਹਦੀ ਤਾਂ ਮੈਂ ਛੁੱਟੀ ਕਰਤੀ, ਉਹਨੂੰ ਇੱਥੋਂ ਦਫਾ ਕਰਤਾ, ਮੈਂ ਭੇਜਤਾ। ਮੈਂ ਕਿਹਾ ਜੇ ਕੰਮ ਹੀ ਨਹੀਂ ਕਰਦਾ ਉਹ ਸਰਕਾਰ ਦਾ, ਉਹਨੂੰ ਰੱਖਣ ਦਾ ਤੇ ਕੀ ਫਾਇਦਾ? ਉਹ ਨਾਲੋਂ ਨਾਲ ਹੀ Transfer. ਤੇ ਜੇਈ ਦੀ ਬੜੀ ਕੰਪਲੇਂਟ ਸੀ ਤੇ ਸੈਂਟਰੀ ਇੰਸਪੈਕਟਰ ਉਹ ਕਿਤੇ ਦੇਖਦੇ ਨਹੀਂ, ਕਹਿੰਦੇ ਨਾ ਹੀ ਸਾਡਾ ਫੋਨ ਚੱਕਦੇ। ਉਹਨਾਂ ਨੂੰ ਵੀ ਮੈਂ ਉੱਤੇ ਸਖਤ ਐਕਸ਼ਨ ਲੈਂਦੇ ਹੋਏ ਦੋਨਾਂ ਨੂੰ ਮੈਂ ਸਸਪੈਂਸ਼ਨ ਦੇ ਆਰਡਰ ਕਰਤੇ ਹੈਗੇ ਆ। ਤੇ ਜਿਹੜਾ ਵੀ ਦੇਖੋ, ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈਗੇ, ਸਰਕਾਰ ਉਹਨਾਂ ਨੂੰ ਤਨਖਾਹ ਦਿੰਦੀ ਹੈਗੀ ਆ, ਠੀਕ ਹੈ। ਜੇ ਉਹ ਤਨਖਾਹ ਲੈ ਕੇ ਵੀ ਕੰਮ ਨਾ ਕਰਨ, ਲੋਕ ਸੇਵਾ ਨਾ ਕਰਨ, ਸਰਕਾਰ ਦਾ ਕੰਮ ਨਾ ਕਰਨ, ਪੰਜਾਬ ਦੀ ਸੇਵਾ ਨਾ ਕਰਨ, ਫਿਰ ਉਹਨਾਂ ਦਾ ਕੀ ਫਾਇਦਾ? ਸੋ ਅਸੀਂ ਬੜੇ ਸਖਤ ਹੈਗੇ ਇਸ ਮਾਮਲੇ 'ਚ। ਜੇ ਹੁਣ ਅਸੀਂ ਸਫਾਈ ਨਹੀਂ ਕਰਾ ਸਕੇ ਅੱਜ ਦੇ ਸਮੇਂ, ਜਾਂ ਸੀਵਰ ਸਾਫ਼ ਨਹੀਂ ਕਰਾ ਸਕੇ, ਜਾਂ ਪੀਣ ਵਾਲਾ ਪਾਣੀ ਸਾਫ਼ ਜਿਹੜਾ ਉਹਨੂੰ ਮੁਹੱਈਆ ਨਹੀਂ ਕਰਾ ਸਕਦੇ, ਫਿਰ ਇਹਨਾਂ ਅਫਸਰਾਂ ਦਾ ਵੀ ਕੋਈ ਫਾਇਦਾ ਇੱਥੇ ਰੁਕਣ ਦਾ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਅਸੀਂ ਮਹੀਨੇ ਬਾਅਦ ਅਸੀਂ ਦੁਬਾਰਾ ਵਿਜ਼ਿਟ ਕਰਾਂਗੇ ਆਪਾਂ ਤੇ ਉਮੀਦ ਕਰਦਾ ਕਿ ਵਾਕਈ ਇਹ ਜਿਹੜੇ ਅੱਜ ਕੰਡੀਸ਼ਨ ਦੇਖੇ, ਇਸ ਤੋਂ ਕਾਫੀ ਚੰਗੇ ਉਹ ਹਾਲਾਤ ਹੋਣਗੇ ਜੀ। ਧੰਨਵਾਦ।
ਕੈਬਨਿਟ ਮੰਤਰੀ ਨੇ ਕਿਹਾ ਕਿ ਸਰਕਾਰ ਲੋਕਾਂ ਨੂੰ ਚੌਗਿਰਦੇ ਦੀ ਸਾਫ਼ ਸਫਾਈ, ਸਾਫ਼ ਪਾਣੀ ਅਤੇ ਹੋਰ ਸਿਹਤ ਸਹੂਲਤਾਂ ਦੇਣ ਲਈ ਬਿਲਕੁਲ ਸਪਸ਼ਟ ਹੈ। ਉਹਨਾਂ ਕਿਹਾ ਕਿ ਅਜਿਹੀਆਂ ਸਹੂਲਤਾਂ ਨਾ ਦੇਣ ਵਾਲੇ ਕਿਸੇ ਵੀ ਨਗਰ ਕੌਂਸਲ ਅਧਿਕਾਰੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। Morinda ਤੋਂ ਅਮਰਜੀਤ ਧੀਮਾਨ ਦੀ ਰਿਪੋਰਟ, Punjabi Jagran.